ਇੱਧਰ ਆ, ਉਰੇ ਆਓ, ਆਜੋ। ਸ਼ਾਬਾਸ਼। Very good, very good, very good. ਭੱਜ ਲੈਂਦਾ। ਅਸੀਂ ਉਹ ਹੋਰ ਤਾਂ ਕਾਸੇ ਨਾਲ ਤੁਰਨਾ ਨਹੀਂ, ਅਸੀਂ ਇਹਦੇ ਨਾਲ ਹੀ ਤੁਰਨ ਲੱਗਣਾ। ਇਹ, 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 ਬਾਪੂ। ਇਹ, ਇਹ, ਇਹ। ਉਹਨੂੰ ਚਾਅ ਚੜ੍ਹਿਆ ਪਿਆ ਵੀ ਮੈਂ ਭੱਜਣ ਤੁਰਨ ਲੱਗ ਗਿਆ। ਹੋਰ ਬਚਾ ਰੱਖਣਾ ਪੈਣਾ ਹੁਣ। ਹੋਰ। ਏ ਮਾਸੀ, ਤੂੰ ਮੁੰਡੇ ਨੂੰ ਕੁੜੀ, ਕੁੜੀ ਨੂੰ ਮੁੰਡਾ ਬਣਾ ਦਿੰਦੀ ਆ, ਹੈਂ? ਹੁਣ ਤਾਂ ਟੋਕਰੀਏ ਤੇ ਘੜੀਰਾ। ਚਲੋ ਬਸ ਹੁਣ ਰੁੜਨ ਦੇ ਥੋੜੇ ਕੁ ਦਿਨ ਹੀ ਨੇ, ਹਨਾ? ਫਿਰ ਭੱਜਣ ਭੱਜਣ ਲੱਗ ਜਾਣਾ। ਫਿਰ ਭੱਜੀਆਂ ਭੱਜੀਆਂ ਛੂ, ਇਧਰੋਂ ਆ ਗਿਆ Avnoor, ਹੋ ਗਿਆ ਭਾਈ, ਛੂ, ਇਧਰੋਂ ਆ ਗਿਆ, ਹੋ ਗਿਆ, ਛੂ। ਫੜ ਲਓ, ਫੜ ਲਓ Avnoor ਨੂੰ, ਫੜ ਲਓ, ਫੜ ਲਓ, ਫੜ ਲਓ। ਫੜ ਲਓ, ਫੜ ਲਓ, ਫੜ ਲਓ। ਹੈਂ? ਭੱਜ ਕੇ ਕਿੱਥੇ ਜਾਣਾ? ਹੌਲੀ, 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 ਹੌਲੀ। ਭੱਜ ਕੇ ਆਪਾਂ ਕਿਤੇ ਨਹੀਂ ਜਾਣਾ, ਇੱਥੇ ਹੀ ਰਹਿਣਾ, ਓਕੇ? ਹੌਲੀ ਤੁਰੋ। ਨੂਰ। Excuse me, hello. ਆ ਕੀ ਕੀਤਾ ਹੈ? ਹਾਂ। ਅਜੇ ਵੀ ਪੰਗੇ ਲੈਣ ਤੇ ਅੜਦਾ ਨਹੀਂ ਹੈ। ਹਾਂ, ਆ ਡੈਡੀ ਦੇਖੋ ਕੀ ਕੀਤਾ। ਇੱਧਰ ਨੂੰ ਮੁੱਕ ਰਿਹਾ, ਇੱਧਰ ਨੂੰ, ਇੱਧਰ।
ਆਹ ਪੁੱਤ, ਬਹੁਤ ਮਹਿੰਗਾ ਆਟਾ। ਹਾਂ, ਆਪਣੇ ਘਰ ਦੀ ਕਣਕ ਦੀ। ਕਹਿੰਦੇ ਛੱਡੋ, ਛੱਡੋ, ਆਪਣੇ ਘਰ ਦੀ ਕਣਕ ਦੀ। ਇਹ ਤੇ ਪਿੰਡ ਨਹੀਂ ਰਹਿੰਦਾ। ਹਾਏ, ਬਾਲ ਬੁਲ ਸਾਰੇ ਭਰ ਲਏ। ਬੇਸ਼ਰਮਾ। ਚੰਗਾ, ਤੈਨੂੰ ਬੰਦ ਕਰ ਦਿੰਨੇ ਆ ਵਿੱਚ। ਓਕੇ, ਵਿੱਚ ਬੰਦ ਕਰ ਦਿੰਨੇ ਆ। ਇੱਥੇ ਆਟੇ ਨਾਲ ਹੀ ਖੇਡੀ ਜਾਈਂ। ਓਕੇ, ਦੁੱਧੂ ਵੀ ਆਟਾ ਹੀ ਦਊ, ਰੋਟੀ ਵੀ ਆਟਾ ਹੀ ਦਊ। ਠੀਕ ਆ, ਬੰਦ ਕਰ ਦੋ ਹੁਣ ਬਸ, ਬਹੁਤ ਕੰਮ ਕਰ ਲਏ। ਸ਼ਾਬਾਸ਼, ਚੱਲ ਜੀ। ਹਾਂ, ਉਹ ਕੀ ਹੈ, ਚਾਹ ਧਰੀ ਹੋਈ ਆ। ਮੇਰਾ ਕੰਮ ਵਧਾ ਤਾ, ਮੈਂ ਕੰਮ ਤੇ ਜਾਣਾ। ਮੇਰਾ ਕੰਮ ਵਧਾ ਤਾ ਤੇ।
ਸਾਰੇ ਕੱਪੜੇ ਲਵੇ।
ਆਹ ਹਾਏ, ਵੀ ਤੂੰ ਤਾਂ ਸਾਰੇ ਕੱਪੜੇ ਲਬੇੜੀ ਫਿਰਦਾ ਹੈਂ।
ਹੁਣ ਵੀ ਕਸਰ ਰਹਿ ਗਈ।
ਸਾਰੇ ਕੱਪੜੇ ਬਦਲਣੇ ਪੈਣੇ ਨੇ।